ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਜ ਸਰ ਇਦਾਂ, ਮੈਂ ਗੁਰਵੰਤ ਕੌਰ, ਲੋਪੋਕੇ ਬਲਾਕ ਪ੍ਰਧਾਨ। ਅੱਜ ਇਸ ਸਬੰਧ ਦੇ ਵਿੱਚ ਸਮੂਹ ਭਰ Punjab ਭਰ ਦੀਆਂ ਆਸ਼ਾ ਵਰਕਰ ਹਰ ਬਲਾਕ ਦੇ ਵਿੱਚ ਜੋ ਅ, ਧਰਨੇਬਾਜ਼ੀ ਕਰ ਰਹੇ ਨੇ, ਅਸੀਂ ਨਾਅਰੇਬਾਜ਼ੀ ਕਰ ਰਹੇ ਹਾਂ, ਧਰਨੇ ਲਗਾ ਰਹੇ ਹਾਂ ਕਿ ਅਠਵੰਜਾ ਸਾਲ ਦੇ ਵਿੱਚ ਜੋ ਵੀ ਆਸ਼ਾ ਵਰਕਰ ਕੁੜੀਆਂ ਸੀ ਜਾਂ ਫੈਸਿਲੀਟੇਟਰ ਸੀ, ਉਹਨਾਂ ਨੂੰ Punjab ਸਰਕਾਰ ਬਿਨਾਂ ਖਾਲੀ ਹੱਥ ਤੋਰ ਰਹੀ ਆ। ਕੋਈ ਵੀ ਉਹਨਾਂ ਨੂੰ ਮਾਣ ਭੱਤਾ ਜਿਹੜਾ ਮਿਲਦਾ ਸੀ, ਤਿੰਨ ਮਹੀਨੇ ਮਾਰਚ ਦੇ ਮਹੀਨੇ ਤੋਂ ਹੁਣ ਜੂਨ ਤੱਕ ਉਹਨਾਂ ਦੇ ਇਨਸੈਂਟਿਵ ਵੀ ਹੋਲਡ ਕੀਤੇ ਗਏ ਆ ਕਿ ਇਹਨਾਂ ਨੂੰ ਕੋਈ ਪੇ ਨਹੀਂ ਦਿੱਤੀ ਜਾਵੇਗੀ ਤੇ ਉਹਨਾਂ ਨੂੰ ਖਾਲੀ ਹੱਥ ਵਾਪਸ ਤੋਰਨ ਡਏ ਆ। ਅੱਜ ਜੇ ਇਹ ਸਰਕਾਰ ਨੂੰ ਅਹੁਦੇ ਤੋਂ ਲਾਹ ਕੇ ਖਾਲੀ ਹੱਥ ਵਾਪਸ ਮੋੜਿਆ ਜਾਵੇ ਤੇ ਇਹਨਾਂ ਦੇ ਦਿਲ ਤੇ ਕੀ ਬੀਤੂਗੀ? ਇਹ ਪੰਜ ਸਾਲ ਆਪਣੀ ਅ, ਸਰਕਾਰ ਆਪਣੇ ਜੋ ਵੀ ਆਪਣਾ ਕਰਕੇ ਤੇ ਜਦੋਂ ਇਹ ਸਰਕਾਰ ਵਾਪਸ ਮੁੜਦੀ ਆ ਜਾਂ ਬਦਲਦੀ ਆ, ਇਹ ਪੰਜ ਪੰਜ ਸਾਲ ਤੱਕ ਸਾਰੀ ਉਮਰ ਦੀਆਂ ਆ ਜਿਹੜੀਆਂ ਹੈਗੀਆਂ ਪੈਨਸ਼ਨਾਂ ਵਾ, ਇਹ ਲੈ ਰਹੇ ਨੇ ਤੇ ਅੱਜ ਆਸ਼ਾ ਵਰਕਰ ਖਾਲੀ ਹੱਥ ਮੁੜ ਰਹੀਆਂ। ਜੇ ਸਾਡਾ ਅਠਾਈ ਤਰੀਕ ਤੱਕ ਕੁਛ ਵੀ ਜੇ ਨਾ ਬਣਿਆ ਤੇ ਅਸੀਂ ਉਨੱਤੀ ਤਰੀਕ ਨੂੰ ਜਲੰਧਰ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਅਸੀਂ ਵੱਡਾ ਜਲੰਧਰ ਸੰਘਰਸ਼ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਉੱਤੇ ਅਸੀਂ ਭੁੱਖ ਹੜਤਾਲ ਕਰਾਂਗੇ। ਜੇ ਸਰਕਾਰ ਨੇ ਸਾਡੀ ਅਠਾਈ ਤਰੀਕ ਅਠਾਈ ਜੂਨ ਤੱਕ ਸਾਡੀ ਕੋਈ ਵੀ ਮੰਗ ਨਾ ਮੰਨੀ ਤੇ ਅਸੀਂ ਜਲੰਧਰ ਦੇ ਵਿੱਚ ਧਰਨਾ ਉਲੀਕਿਆ ਹੋਇਆ ਸਾਡੀ ਜਥੇਬੰਦੀ ਨੇ। ਅਸੀਂ ਉਹ ਧਰਨੇ ਦੇ ਵਿੱਚ ਸਮੂਹ Punjab ਦੀਆਂ ਆਸ਼ਾ ਵਰਕਰ ਇਕੱਠੀਆਂ ਹੋ ਕੇ ਅਸੀਂ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ। ਅਸੀਂ ਸਰਕਾਰ ਕੋਲੋਂ ਇਹ ਮੰਗ ਚਾਹੁੰਦੇ ਹਾਂ ਕਿ ਅਠਵੰਜਾ ਸਾਲ ਵਾਲੀਆਂ ਭੈਣਾਂ ਜੋ ਉਹਨਾਂ ਦੀ ਏਜ ਵਧਾਈ ਜਾਵੇ ਤੇ ਉਹਨਾਂ ਨੂੰ ਜੋ ਖਾਲੀ ਹੱਥ ਵਾਪਸ ਜਿਹੜਾ ਉਹ ਨਾ ਮੋੜਿਆ ਜਾਵੇ।
ਪਹਿਲੀਆਂ ਸਰਕਾਰਾਂ ਵੇਲੇ ਵੀ ਇਸ ਤਰ੍ਹਾਂ ਹੁੰਦਾ ਸੀ ਕਿ ਜਾਂ ਇਸ ਵੇਲੇ ਹੋ ਰਿਹਾ?
ਪਹਿਲਾਂ ਸਰਕਾਰਾਂ ਵੀ ਹੈ ਤੇ ਇਸ ਤਰ੍ਹਾਂ ਹੀ ਜਿਹੜਾ ਕੋਈ ਆਉਂਦਾ ਸੀ, ਬਟ ਇੰਨਾ ਹੈ ਕਿ ਉਹ ਸਰਕਾਰਾਂ ਫਿਰ ਵੀ ਕੁਛ ਨਾ ਕੁਛ ਥੋੜ੍ਹੇ ਚ ਥੋੜ੍ਹਾ ਸੁਣਵਾਈ ਹੁੰਦੀ ਸੀ।
ਵਿੱਚ ਗਾਵਾਂ ਵਿੱਚ ਸਾਰੀਆਂ ਕੁੜੀਆਂ ਮਤਲਬ ਕਿ ਇਸ ਕਰਕੇ ਇਕੱਠੀਆਂ ਹੋਈਆਂ ਵਾ ਕਿ ਸਾਡੇ ਕੋਲੋਂ ਸਰਕਾਰਾਂ ਜਿਹੜੀਆਂ ਹੈਗੀਆਂ ਨਿਕੰਮੀਆਂ ਸਰਕਾਰਾਂ ਨੇ ਤੇ ਉਹ ਕੰਮ ਸਾਡੇ ਕੋਲ ਜ਼ਿਆਦਾ ਲੈਣ ਡਈਆਂ ਵਾ ਤੇ ਪੈਸਾ ਸਾਨੂੰ ਉਸ ਬਦਲੇ, ਕੰਮ ਦੇ ਬਦਲੇ ਕੋਈ ਨਹੀਂ ਮਿਲ ਰਿਹਾ ਵੀ। ਜਿਹੜੇ ਪੈਸੇ ਅੱਗੇ ਸਾਨੂੰ ਕੁਝ ਇਨਸੈਂਟਿਵ ਮਿਲਦੇ ਸੀ, ਉਹ ਵੀ ਇਨਸੈਂਟਿਵ ਸਾਡੇ ਕੱਟੇ ਜਾਂਦੇ ਆ। ਇਸ ਦੇ ਤਹਿਤ ਅਸੀਂ ਅੱਜ ਇੱਥੇ ਮੁਜ਼ਾਹਰਾ ਕਰ ਕੀਤਾ ਲੋਪੋਕੇ ਬਲਾਕ ਦੀਆਂ ਕੁੜੀਆਂ ਨੇ ਤੇ ਅੱਜ ਅਸੀਂ ਇਹ ਵੀ ਇੱਥੇ ਗੱਲ ਕੀਤੀ ਹੈ ਕਿ ਕੁੜੀਆਂ ਵੈਕਸੀਨ ਲੈ ਕੇ ਆਉਂਦੀਆਂ ਸੀ, ਜਾਂਦੀਆਂ ਸੀ। ਅੱਜ ਅਸੀਂ ਇਹ ਪ੍ਰਣ ਕੀਤਾ ਵੀ ਨਾ ਹੀ ਵੈਕਸੀਨ ਲੈ ਕੇ ਜਾਣੀ ਆ ਤੇ ਨਾ ਅਸੀਂ ਵੈਕਸੀਨ ਛੱਡਣ ਆਉਣੀ ਆ, ਕਿਉਂਕਿ ਜਦੋਂ ਸਾਨੂੰ ਇਨਸੈਂਟਿਵ ਬੇਸ ਤੇ ਰੱਖਿਆ ਗਿਆ ਵਾ ਵੀ ਜਿਸ ਕੰਮ ਦੇ ਸਾਨੂੰ ਪੈਸੇ ਮਿਲਣਗੇ ਅਸੀਂ ਉਹ ਕੰਮ ਕਰਨਾ, ਦੂਜਾ ਕੰਮ ਅਸੀਂ ਨਹੀਂ ਕਰਨਾ। ਤੇ ਅੱਜ ਇਸ ਤੋਂ ਬਾਅਦ ਅਸੀਂ ਉਹ ਕੰਮ ਨਹੀਂ ਕਰਨਾ ਜਿਸ ਕੰਮ ਦੇ ਸਾਨੂੰ ਪੈਸੇ ਨਹੀਂ ਦਿੱਤੇ ਜਾਣਗੇ। Thank you.